ਅੱਛਾ, ਜਿਹੜੀ ਅੱਜ ਮੰਦਭਾਗੀ ਘਟਨਾ ਘਟੀ ਆ, ਕਿਵੇਂ ਘਟੀ ਆ ਜੀ ਇਹ ਬੇਟੇ ਦੀ ਮੌਤ ਹੋਈ ਆ?
ਲਾਈਟ ਲੱਗੀ।
ਹਾਂ, ਕਿੰਨੇ ਟਾਈਮ ਦੀ ਗੱਲ ਆ ਸਵੇਰੇ ਜੀ ਇਹ?
ਨੌ ਵਜੇ ਰਾਤ ਦੇ।
ਠੀਕ ਹੈ।
ਕੀ ਮੁੰਡੇ ਦਾ ਕੀ ਨਾਮ ਕੀ ਸੀ?
ਪਰਮਾਤਮਾ ਸਿੰਘ।
ਹੈ ਜੀ?
ਪਰਮਾਤਮਾ ਸਿੰਘ।
ਪਰਮਾਤਮਾ। ਉਮਰ ਕਿੰਨੀ ਸੀ ਉਹਨਾਂ ਦੀ?
ਉਹਦੀ ਪੰਤਾਲੀ ਦੇ ਨੇੜੇ ਹੋਊ।
ਇਹ ਹੋਈ ਕਿਵੇਂ ਆ ਜੀ ਇਹ ਘਟਨਾ ਜੀ?
ਲਾਈਟ ਲੱਗ ਗਈ ਨਾ, ਇਨਵਰਟਰ ਨਾਲ ਜਾ ਕੇ ਹੱਥ ਲੱਗ ਗਿਆ।
ਅੱਛਾ ਅੱਛਾ ਜੀ।
ਵਿਆਹ ਵਾ ਸੀ ਜੀ, ਬੱਚੇ ਕੁਆਰਾ ਸੀਗਾ ਜੀ?
ਹੈਂ ਜੀ?
ਵਿਆਹ ਵਾ ਸੀਗਾ ਜੀ?
ਹਾਂ ਹਾਂ।
ਕਿੰਨੇ ਬੱਚੇ ਸੀਗੇ ਜੀ?
ਤਿੰਨ, ਦੋ ਗੁੱਡੀਆਂ, ਇੱਕ ਮੁੰਡਾ।
ਠੀਕ ਹੈ।
ਤੇ ਖੇਤੀਬਾੜੀ ਕਰਦੇ ਸੀ ਜੀ?
ਹਾਂਜੀ।
ਜਿਹੜੇ ਪਿੰਡ ਪਿੰਡ ਭੂਤਨਾ ਦੇ ਵਿੱਚ ਮੰਦਭਾਗੀ ਘਟਨਾ ਘਟੀ ਹੈ।
ਮੈਂ ਸੁਖਦੇਵ ਸਿੰਘ, ਬਲਾਕ ਪ੍ਰਧਾਨ ਸੈਨਾ ਬੀਕੇਯੂ ਉਗਰਾਹਾਂ ਜੀ। ਇਹ ਜਿਹੜੀ ਅੱਜ ਘਟਨਾ ਵਾਪਰੀ ਹੈ ਜੀ, ਇਹ ਜਿਹੜੀ ਬਹੁਤ ਮੰਦਭਾਗੀ ਘਟਨਾ ਜੀ। ਕਾਰਨ ਇਹ ਹੈ ਵੀ ਜੇ ਸਰਕਾਰਾਂ ਇਸ ਗੱਲ ਦੀ ਪੂਰੀ ਗੌਰ ਕਰਨ ਅਤੇ ਜੋ ਵਾਅਦੇ ਉਹ ਪਹਿਲਾਂ ਚੋਣ ਮੈਨੀਫੈਸਟੋ ਦੇ ਵਿੱਚ ਕਰਕੇ ਜਾਂਦੀਆਂ ਨੇ ਸਰਕਾਰਾਂ, ਉਹਨਾਂ ਦੇ ਵਿੱਚੋਂ ਇੱਕ ਪਰਸੈਂਟ ਵੀ ਕਿਸੇ ਤਰ੍ਹਾਂ ਦਾ ਇਹ ਉਹ 'ਤੇ ਅਮਲ ਨਹੀਂ ਕਰਦੇ ਜਾਂ ਉਸ ਦੀ ਖਾਤਰ ਕੋਈ ਯੋਗ ਪ੍ਰਬੰਧ ਨਹੀਂ ਕਰਦੇ। ਇਹ ਜਾਣੀ ਬਹੁਤ ਮੰਦਭਾਗੀ ਗੱਲ ਆ ਜੀ। ਮੈਥੋਂ ਪਹਿਲਾਂ ਸਾਡੇ ਆਪਣੇ ਵਾਈਸ ਪ੍ਰੈਜ਼ੀਡੈਂਟ ਪਿੰਡ ਆਪਣਾ ਜੀਤ ਸਿੰਘ ਸੇਖੋਂ ਤੁਹਾਨੂੰ ਉਹ ਸਾਰੀ ਵਿਸਤਾਰ ਨਾਲ ਗੱਲ ਦੱਸ ਵੀ ਚੁੱਕੇ ਨੇ, ਪਰ ਅਸੀਂ ਫਿਰ ਵੀ ਇਸ ਗੱਲ ਦੇ ਵਿੱਚ ਮੰਗ ਰੱਖਦੇ ਹਾਂ ਸਰਕਾਰ ਤੋਂ ਵੀ ਜੇ ਸਰਕਾਰ ਦੇ ਪ੍ਰਬੰਧ ਸਹੀ ਹੁੰਦੇ, ਇਹ ਜਿਹੜਾ ਸਾਡਾ ਹੋਣਹਾਰ ਬੱਚਾ ਹੈਗਾ ਅੱਜ ਭਰ ਜੋਬਨ ਦੇ ਵਿੱਚ ਉਹ ਸਾਥੋਂ ਜਿਹੜੀ ਵਿਛੜ ਗਿਆ। ਅਤੇ ਉਹ ਵਿਛੜਿਆ ਵੀ ਕਿਉਂ? ਕਿਉਂਕਿ ਜੇ ਲਾਈਟਾਂ ਵਗੈਰਾ ਦਾ ਪੂਰਾ ਵਧੀਆ ਪ੍ਰਬੰਧ ਹੁੰਦਾ, ਸਾਨੂੰ ਜਿਹੜੇ ਇਨਵਰਟਰ ਲਿਆਉਣੇ ਪੈਂਦੇ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਏ ਦੇ, ਉਸ ਦੇ ਕਾਰਨ ਉਹ ਸਾਨੂੰ ਲਿਆਉਣ ਦੀ ਲੋੜ ਨਹੀਂ ਸੀ ਪੈਣੀ। ਉਹੀ ਮੇਨ ਜਿਹੜੀ ਕਾਰਨ ਆ ਵੀ ਨਾ ਆਉਣ ਦੇ ਕਾਰਨ, ਜਿਹੜਾ ਨਾ ਪ੍ਰਬੰਧ ਹੋਣ ਦੇ ਕਾਰਨ ਉਹ ਜਿਹੜਾ ਸਾਡਾ ਬੱਚਾ ਗਾ ਉਹਦੀ ਜਿਹੜੀ ਬੇਵਕਤੀ ਮੌਤ ਹੋ ਗਈ। ਵੀ ਅਸੀਂ ਇਹੀ ਮੰਗ ਰੱਖਦੇ ਹਾਂ ਵੀ ਸਰਕਾਰ ਨੂੰ ਇਸ ਬੱਚੇ ਦੀ ਜੋ ਵੀ ਭਰਪਾਈ ਆ ਉਹ ਮੁਆਵਜ਼ੇ ਦੇ ਤੌਰ 'ਤੇ ਦਿੱਤੀ ਜਾਵੇ। ਜੋ ਪਰਿਵਾਰ ਇਹਨਾਂ ਦੇ ਕਹੂਗਾ ਉਹ ਮੰਗ ਨੂੰ ਪੂਰਾ ਕੀਤਾ ਜਾਵੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਸਰਪੰਚ ਕੁਲਦੀਪ ਸਿੰਘ, ਪਿੰਡ ਭੂਤਨੇ ਤੋਂ ਜੀ।
ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਕਿਵੇਂ ਹੋਈ ਹੈ?
ਇਹ ਤੁਹਾਨੂੰ ਪਤਾ ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈਗੀ, ਜਿਹਦਾ ਕਰਕੇ ਆਮ ਹੀ ਕੰਧਾਂ ਦੇ ਵਿੱਚ ਦੇਖੋ, ਖੰਭਿਆਂ ਦੇ ਵਿੱਚ ਕਰੰਟ ਜ਼ਿਆਦਾ ਆ ਰਿਹਾ ਜੀ। ਅਤੇ ਮੇਰੇ ਪਿੰਡ ਵੀ ਇਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈਗੀ, ਜਿਹਦੇ 'ਚ ਪਰਮਾਤਮਾ ਸਿੰਘ ਪੰਤਾਲੀ ਕੁ ਸਾਲ ਦੀ ਏਜ ਸੀਗੀ, ਬੱਚੇ ਸਾਰੇ ਅਨਮੈਰਿਡ ਸੀਗੇ ਅਤੇ ਕੰਧ ਦੇ ਵਿੱਚ ਸਰਕਟ ਜਾਂ ਕਰੰਟ ਆਉਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ ਰਾਤ। ਬਹੁਤ ਚੰਗੇ ਇਨਸਾਨ ਸੀਗੇ, ਮਿਲ ਵਰਤਣ ਵਾਲੇ ਬੰਦੇ ਸੀਗੇ ਅਤੇ ਬੱਚੇ ਬਹੁਤ ਛੋਟੇ ਨੇ ਹਜੇ। ਮੈਂ ਸਰਕਾਰ ਨੂੰ ਵੱਲੋਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦੇ ਤਾਂ ਕਰ ਸਕਦੇ।
ਹੂੰ ਹਾਂ। ਬਾਈ ਜੀ, ਕੀ ਨਾਮ ਕੀ ਤੁਹਾਡਾ?
ਜਗਸੀਰ ਸਿੰਘ ਹੈ ਜੀ।
ਅਹ ਕਿਹੜੀ ਜੀ ਮੰਦਭਾਗੀ ਘਟਨਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਤੁਸੀਂ?
ਆਹ ਜੀ ਮੰਦਭਾਗੀ ਆਪਣੀ ਘਟਨਾ ਜੀ, ਮੀਂਹ ਪੈਣ ਕਾਰਨ ਜੀ ਅਤੇ ਇੰਨੇ ਚਿਰ ਦੀ ਬਾਰਿਸ਼ ਹੋਈ ਜਾਂਦੀ ਜੀ ਚੌਵੀ ਤਰੀਕ ਤੋਂ ਲੈ ਕੇ ਜੀ ਅੱਜ ਤਾਈਂ। ਇਹਦੇ ਕਾਰਨ ਯਾਨੀ ਇਹਨਾਂ ਨੇ ਲਾਈਟ ਦਾ ਕੋਈ ਉਹ ਪ੍ਰਬੰਧ ਨਹੀਂ ਇਹਨਾਂ ਦਾ ਪ੍ਰਸ਼ਾਸਨ ਦਾ ਜੀ, ਨਾ ਸਰਕਾਰ ਦੀ ਨਿਗਾਹ ਇੱਧਰ। ਅਤੇ ਕੰਧਾਂ ਅਤੇ ਘਰ ਸਾਰੇ ਗਿੱਲੇ ਹੋਏ ਪਏ, ਸਾਰੇ ਵੋਟਾਂ 'ਚ ਕੁੱਲ ਘਰੇ ਕਰੰਟ ਆਉਂਦਾ, ਕੁੱਲ ਦੀਆਂ ਸੱਤਾਂ 'ਚ ਆਉਂਦਾ ਜੀ। ਅਤੇ ਉਹਦੇ ਕਾਰਨ ਜਿਹੜੀ ਆ ਡੈਥ ਹੋਈ ਆ ਪਰਮਾਤਮਾ ਸਿੰਘ ਦੀ ਜੀ, ਇਹਦੇ ਆਪਣਾ ਬੋਟ 'ਚ ਕਰੰਟ ਆਉਣ ਕਾਰਨ ਹੋਈ ਹੈ ਜੀ, ਪਾਣੀ ਦੇ ਕਾਰਨ ਹੋਈ ਹੈ ਜੀ। ਅਤੇ ਕੁੱਲ ਦੀਆਂ ਸੱਤਾਂ 'ਚ ਆਉਂਦੀਆਂ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਜੀ, ਕੋਈ ਲਾਈਟ ਨਹੀਂ ਕੱਟਦੇ, ਦੋ ਘੰਟੇ ਛੱਡਣ ਤੜਕੇ, ਦੋ ਘੰਟੇ ਆਥਣੇ ਛੱਡਣ ਜੀ।
ਹੂੰ
ਅਤੇ ਸਰਕਾਰ ਦੀ ਨਲਾਇਕੀ ਕਾਰਨ ਜੀ ਇਹੋ ਜਿਹਾ ਕੁਛ ਹੋਈ ਜਾਂਦਾ ਜੀ। ਹੋਰ ਕਰੰਟ ਬਹੁਤ ਜ਼ਿਆਦਾ ਲੱਗਦੇ ਜੀ, ਕਿੰਨਾਂ ਦੀਆਂ ਜਾਨਾਂ ਬਚ ਜਾਂਦੀਆਂ, ਪਰ ਪਰਮਾਤਮਾ ਸਿੰਘ ਦੀ ਜਾਨ ਨਹੀਂ ਬਚੀ ਜੀ।
ਹੂੰ ਹੂੰ
ਅਤੇ ਲਾਈਟ ਨੇ ਨਹੀਂ ਛੱਡਿਆ, ਪੈਰ ਗਿੱਲੇ ਸੀ, ਹੱਥ ਪੈਰ ਗਿੱਲੇ ਸੀ, ਜਦੋਂ ਬੋਟ ਨੂੰ ਹੱਥ ਲਾਇਆ ਉਹਦੀ ਲਾਈਟ ਨੇ ਨਹੀਂ ਛੱਡਿਆ ਜੀ।
ਤਾਂ ਸਰਕਾਰ ਤੋਂ ਕੀ ਮੰਗ ਕੀ ਕਰਦੇ ਹੋ ਜੀ ਤੁਸੀਂ?
ਸਰਕਾਰ ਤੋਂ ਅਸੀਂ ਆਹ ਮੰਗ ਕਰਦੇ ਹਾਂ ਜੀ, ਆਪਣਾ ਕੋਈ ਵੀ ਕਿਸੇ ਦਾ ਇਹੋ ਜਿਹਾ ਜਾਨੀ ਮਾਲੀ ਨੁਕਸਾਨ ਹੁੰਦਾ ਜੀ, ਉਹਦਾ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ, ਕੋਈ ਲਾਈਟ ਦਾ ਚਾਹੀਦਾ ਜੀ, ਇਹਦਾ ਕਾਇਦਾ ਕਾਨੂੰਨ ਕਿਹੜੇ ਵੇਲੇ ਛੱਡਣੀ ਆ, ਕਿਵੇਂ ਕੋਈ ਦੱਸਣਾ ਚਾਹੀਦਾ ਜੀ ਲੋਕਾਂ ਨੂੰ, ਇਸ ਟਾਈਮ ਲਾਈਟ ਆਊਗੀ, ਇੰਨਾ ਟਾਈਮ ਚੱਲੂਗੀ, ਇੰਨੇ ਟਾਈਮ ਮੀਂਹ ਪੈਂਦੇ 'ਚ ਬੰਦ ਆ ਗਈ। ਕੋਈ ਪ੍ਰਬੰਧ ਨਹੀਂ, ਖੰਭਿਆਂ 'ਚ ਕਰੰਟ ਆਈ ਜਾਂਦੇ ਜੀ, ਪਾਣੀ ਖੜ੍ਹੇ ਆ ਜ਼ਮੀਨਾਂ 'ਚ, ਖੰਭਿਆਂ ਦੇ ਨਾਲ ਪਾਣੀ ਖੜ੍ਹੇ ਆ ਗਏ, ਮੀਟਰਾਂ 'ਚ ਕਰੰਟ ਆਈ ਜਾਂਦੇ ਆ ਜੀ, ਪਸ਼ੂ ਨਾਲ ਲੱਗ ਲੱਗ ਮਰੀ ਜਾਂਦੇ ਆ ਜੀ। ਕੋਈ ਸਰਕਾਰ ਦੀ ਇੱਧਰ ਨਿਗਾਹ ਨਹੀਂ ਜੀ।
ਮੈਰਿਜ ਹੋਈ ਵੀ ਸੀ?
ਹੈਂ ਜੀ?
ਮੈਰਿਜ ਹੋਈ ਵੀ ਸੀ ਮੁੰਡੇ ਦੀ?
ਹਾਂ ਜੀ, ਮੈਰਿਜ ਹੋਈ ਹੋਈ ਸੀ ਜੀ, ਤਿੰਨ ਬੱਚੇ ਆ ਜੀ ਅਤੇ ਦੋ ਗੁੱਡੀਆਂ ਜੀ। ਕੋਈ ਬੱਚੇ ਦੀ ਹਜੇ ਮੈਰਿਜ ਨਹੀਂ ਹੋਈ ਜੀ, ਬੱਚੇ ਹਜੇ ਵਿਆਹੁਣ ਵਾਲੇ ਆ ਜੀ, ਇੱਕ ਬੇਟਾ ਹੈਗਾ ਜੀ। ਅਤੇ ਮੈਰਿਜ ਹੋਈ ਸੀ, ਆਪਣੇ ਘਰੇ ਜੀ ਵੱਸਦਾ ਸੀ, ਖੇਡਦਾ ਹੱਸਦਾ ਸੀ ਜੀ। ਯਾਨੀ ਇਹਨਾਂ ਦੀ ਨਲਾਇਕੀ ਕਾਰਨ, ਸਰਕਾਰਾਂ ਦੀ ਨਲਾ ਨਲਾਇਕੀ ਕਾਰਨ ਜੀ ਆਹ ਘਟਨਾ ਹੋਈ ਆ ਜੀ।